ਹਾਂਜੀ, ਪਹਿਲਾਂ ਤਾਂ ਮੇਰੇ ਵੱਲੋਂ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਦੀ ਵੀਡੀਓ ਆਪਣੀ ਕੋਈ ਰੋਜ਼ ਦੇ ਕੰਟੈਂਟ ਵਾਲੀ ਵੀਡੀਓ ਨਹੀਂ ਹੈਗੀ। ਅੱਜ ਦੀ ਵੀਡੀਓ ਮੈਂ ਕੁਝ ਇੰਸਟਾਗ੍ਰਾਮ ਤੇ ਵੀਡੀਓ ਦੇਖਦਾ ਪਿਆ ਸੀਗਾ ਤੇ ਮੂਹਰੇ ਇੱਕਦਮ ਵੀਡੀਓ ਆਈ। ਪਹਿਲਾਂ ਤਾਂ ਤੁਸੀਂ ਵੀਡੀਓ ਵੇਖੋ।
ਭਾਰਤੀ ਭਾਗ ਵਿਧਾਤਾ, ਪੁੰਜਦਾ ਤੁੰਜਦਾ ਚ ਜੰਦਮ ਗੰਗਾ ਊਸਲ ਚਲਦੀ ਤਰੰਗ।
ਇਹ ਵੀਡੀਓ ਦੇ ਉੱਪਰ ਵਿਚਾਰ ਕਰਨ ਦਾ ਕੁਝ ਖਾਸ ਗੱਲ ਹੈ, ਕਿਉਂਕਿ ਜਦੋਂ ਪਹਿਲਾਂ ਮੈਂ ਵੀਡੀਓ ਸ਼ੁਰੂਆਤ ਵਿੱਚ ਵੇਖੀ, ਮੈਨੂੰ ਲੱਗਿਆ ਚਲੋ ਵੀ 15 ਅਗਸਤ ਦੇ ਕਰਕੇ, ਰਾਸ਼ਟਰੀ ਗਾਣ ਕਰਕੇ ਚਲੋ ਝੰਡਾ ਲਹਿਰਾਉਂਦੇ ਪਏ ਆ, ਵਧੀਆ ਗੱਲ ਆ। ਉਹ ਜਦੋਂ ਮੈਂ ਵੀਡੀਓ ਦੇਖੀ, ਅੱਗੇ ਵਿੱਚ ਜਾ ਕੇ ਆਏ ਕੁਝ ਰਾਸ਼ਟਰੀ ਗਾਣ ਦਾ ਕੁਝ ਹੋਰ ਹੀ ਬਣਾ ਕੇ ਰੱਖਤਾ ਇਹਨਾਂ ਨੇ, ਤਾਂ ਉਦੋਂ ਮੇਰੇ ਦਿਮਾਗ ਵਿੱਚ ਆਈ ਵੀ ਯਾਰ ਇਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਗਲਤ ਗੱਲ ਹੈ, ਆਪਣੇ ਦੇਸ਼ ਦੇ ਲਈ, ਆਪਣੇ ਪੰਜਾਬ ਦੇ ਲਈ ਇੱਕ ਬਹੁਤ ਸ਼ਰਮ ਦੀ ਗੱਲ ਹੈ। ਤੇ ਅੱਜ ਆਪਾਂ ਕੋਈ ਚੈਨਲ ਨੂੰ ਕੋਈ ਸਬਸਕ੍ਰਾਈਬ ਕਰਨ ਜਾਂ ਵੀਡੀਓ ਨੂੰ ਲਾਈਕ ਕਰਨ ਦੀ ਗੱਲ ਕੋਈ ਨਹੀਂ ਕਰਨੀ, ਕਿਉਂਕਿ ਜੇ ਕਿਸੇ ਨੂੰ ਚੰਗੀ ਗੱਲ ਲੱਗੂਗੀ ਤਾਂ ਆਪਣੇ ਆਪ ਹੀ ਵੀਡੀਓ ਨੂੰ ਲਾਈਕ ਕਰੂਗਾ, ਜਾਂ ਚੈਨਲ ਤੇ ਕੁਝ ਖਾਸ ਉਹਨੂੰ ਲੱਗਿਆ ਵੀ ਹਾਂ ਇਹ ਤੇ ਵਧੀਆ ਆਇਆ ਤਾਂ ਆਪੇ ਸਬਸਕ੍ਰਾਈਬ ਕਰੂਗਾ। ਕਿਉਂਕਿ ਜਿਹਨੂੰ ਚੀਜ਼ ਵਧੀਆ ਲੱਗੀ ਜਾਂ ਵੀਡੀਓ ਦੇ ਉੱਪਰ ਲੱਗਿਆ ਵੀ ਕੋਈ ਸਹੀ ਮੁੱਦੇ ਤੇ ਗੱਲ ਕਰ ਰਿਹਾ ਤਾਂ ਆਪਣੇ ਆਪ ਹੀ ਉਹ ਵੀਡੀਓ ਨੂੰ ਲਾਈਕ ਕਰਕੇ ਜਾਊਗਾ ਤੇ ਵੀਡੀਓ ਨੂੰ ਵੇਖੂਗਾ ਵੀ। ਤੇ ਚਲੋ ਜ਼ਿਆਦਾ ਟਾਈਮ ਨਾ ਲੈਂਦੇ, ਆਪਾਂ ਵੀਡੀਓ ਨੂੰ ਕਰਦੇ ਹਾਂ ਸ਼ੁਰੂ।
ਹੋਰ ਰਾਸ਼ਟਰੀ ਗਾਨ। ਜਨ ਗਨ ਮਨ ਅਧਿਨਾਇਕ ਜੈ ਹੇ ਭਾਰਤੀ ਭਾਗ ਵਿਧਾਤਾ, ਪੁੰਜਦਾ ਤੁੰਜਦਾ ਚ ਜੰਦਮ ਗੰਗਾ ਊਸਲ ਚਲਦੀ ਤਰੰਗ। ਸਭ ਜੁਗ ਜਾਮੇ ਦਾਰ ਚਰਾਹੇ ਤਾਰ ਚ ਜਾਨ ਚ ਜੈ ਹੇ, ਜੈ ਹੇ, ਜੈ ਹੇ, ਜੈ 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 ਹੇ। ਸਾਰਿਆਂ ਨੂੰ ਬੇਨਤੀ ਕਰਾਂਗੇ ਆਪਣੀ ਜਗ੍ਹਾ ਤੇ।
ये क्या है?
ਤੇ ਲਓ ਜੀ, 15 ਅਗਸਤ 2024 ਨੂੰ ਗੁਰਦਾਸਪੁਰ ਤੋਂ ਨਵਾਂ ਰਾਸ਼ਟਰੀ ਗਾਣ ਲਾਂਚ ਕਰ ਦਿੱਤਾ ਗਿਆ ਹੈ। ਹੁਣ ਕਈਆਂ ਨੂੰ ਇਹ ਲੱਗਣਾ ਵੀ ਇਹ ਰਾਸ਼ਟਰੀ ਗਾਣ ਗਲਤ ਆ। ਨਹੀਂ ਨਹੀਂ, ਰਾਸ਼ਟਰੀ ਗਾਣ ਗਲਤ ਨਹੀਂ ਹੈਗਾ, ਗਲਤ ਆਪਾਂ ਆ, ਕਿਉਂਕਿ ਯਾਰ ਜਿਹੜੇ ਲੋਕ ਉੱਥੇ ਖੜੇ ਆ ਸਾਰਿਆਂ ਨੇ ਤਾੜੀਆਂ ਮਾਰੀਆਂ, ਪੰਜਾਬ ਪੁਲਿਸ ਉੱਥੇ ਖੜੀ ਆ, ਸਾਰਿਆਂ ਦੀ ਅਗਵਾਈ ਵਿੱਚ ਰਾਸ਼ਟਰੀ ਗਾਣ ਹੋ ਰਿਹਾ। ਭੈਣ ਚੋ ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਨੇ ਅੱਗ ਲਾ ਕੇ ਰੱਖੀ ਹੋਈ ਆ। ਤੇ ਮੈਨੂੰ ਅੱਜ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਕਿਸੇ ਨੇ ਵੀ ਇਹ ਵੀਡੀਓ ਦੇ ਉੱਤੇ ਆਵਾਜ਼ ਨਹੀਂ ਚੱਕੀ, ਕੋਈ ਵੀ ਇਹ ਵੀਡੀਓ ਨੂੰ ਲੈ ਕੇ ਬੋਲਿਆ ਨਹੀਂਗਾ ਵੀ ਸਹੀ ਲੱਗਿਆ ਕਿਸੇ ਨੂੰ ਤੇ ਤਾਂ ਹੀ ਨਹੀਂ ਬੋਲਿਆ ਕੋਈ ਇਹ ਵੀਡੀਓ ਦੇ ਉੱਤੇ। ਭੈਣ ਚੋ ਜਲੂਸ ਕੱਢ ਕੇ ਰੱਖਿਆ ਪਿਆ ਪੂਰਾ, ਨਾਲੇ ਪੰਜਾਬ ਦਾ ਨਾਲੇ ਰਾਸ਼ਟਰੀ ਗਾਣ ਦਾ। ਇਹੋ ਜਿਹੇ ਬੰਦਿਆਂ ਨੇ ਬੇੜਾ ਗਰਕ ਕਰ ਰੱਖਿਆ ਪੰਜਾਬ ਦਾ। ਤੇ ਹੌਲੀ ਹੌਲੀ ਜੇ ਇਹੋ ਜਿਹੇ ਬੰਦੇ ਹੀ ਸਿਆਸਤ ਵਿੱਚ ਆਉਂਦੇ ਗਏ ਨਾ, ਤੇ ਪੰਜਾਬ ਦਾ ਮੈਂ ਕਹਿੰਦਾ ਵੀ ਸੱਤਿਆਨਾਸ਼ ਹੋ ਜਾਣਾ ਬਿਲਕੁਲ। ਤੇ ਆਪਣੇ ਵਰਗਿਆਂ ਨੇ ਮੁੜ ਕੇ ਉੱਤੇ ਖੜ ਕੇ ਤਾੜੀਆਂ ਹੀ ਮਾਰਨੀਆਂ, ਜਿਵੇਂ ਇਹ ਤਾੜੀਆਂ ਮਾਰੀ ਜਾਂਦੇ ਆ।
ये बड़ी अच्छी बात कही आप।
ਇਹੋ ਜਿਹੇ ਆਪਾਂ ਜਿਹੜੇ 2-400 ਰੁਪਏ ਦੇ ਪਿੱਛੇ, ਦਾਰੂ ਦੀ ਬੋਤਲ ਦੇ ਪਿੱਛੇ ਇਹੋ ਜਿਹਿਆਂ ਨੂੰ ਵੋਟ ਪਾ ਕੇ ਖੜਾ ਕਰ ਦਿੰਦੇ ਆ ਤੇ ਆਪਣਾ ਸਾਰਾ ਦੇਸ਼ ਇਹਨਾਂ ਦੇ ਹੱਥ ਵਿੱਚ ਦੇ ਕੇ ਰੱਖਿਆ ਹੋਇਆ।
देखा आपने लापरवाही का नतीजा है।
ਉਹ ਬੱਸ ਕਰੋ ਯਾਰ, ਮੈਂ ਕਹਿੰਦਾ ਰਵਿੰਦਰਨਾਥ ਟੈਗੋਰ ਦਾ ਵੀ ਇਹਨੂੰ ਵੇਖ ਕੇ ਨਾ ਦੁਬਾਰਾ ਮਰਨ ਨੂੰ ਮਨ ਕਰ ਪਿਆ ਹੋਣਾ। ਮੈਂ ਕਹਿੰਦਾ ਵੀ ਸਾਰੇ ਰਾਸ਼ਟਰੀ ਗਾਣ ਦੀ ਮਾਂ ਭੈਣ ਇੱਕ ਕਰਕੇ ਰੱਖਤੀ। ਇਹਦੇ ਨਾਲੋਂ ਤਾਂ ਤੁਸੀਂ ਗੁਲਾਮ ਹੀ ਚੰਗੇ ਸੀ ਯਾਰ। ਲੋਕਾਂ ਨੂੰ ਯਾਰ ਜਮਾਂ ਹੀ ਅਕਲ ਹੈ ਨੀ ਗੀ, ਜਮਾਂ ਹੀ ਸ਼ਰਮ ਹੈ ਨੀ ਗੀ। ਮੈਂ ਕਹਿੰਦਾ ਦੀਪ ਸਿੱਧੂ ਬਾਈ ਠੀਕ ਹੀ ਕਹਿੰਦਾ ਸੀਗਾ ਇਹਨਾਂ ਬਾਰੇ।
ਭੈਣ ਚੋਦ ਐਡਾ ਕਲੰਨਾਂ ਦਾ ਦੇਸ਼ ਆ ਯਾਰ ਇਹ ਹਿੰਦੁਸਤਾਨ।
ਮੈਂ ਤਾਂ ਕਹਿੰਦਾ ਵੀ ਇਹ ਸਾਰੇ ਸਕੂਲ ਟਾਈਮ ਬੰਕ ਮਾਰਨ ਦੇ ਨਤੀਜੇ ਆ ਇਹਨਾਂ ਦੇ। ਜੇ ਚੱਜ ਨਾਲ ਸਕੂਲੇ ਗਏ ਹੁੰਦੇ, ਪੜ੍ਹੇ ਹੁੰਦੇ ਤਾਂ ਇਹਨਾਂ ਨੂੰ ਘੱਟ ਤੋਂ ਘੱਟ ਰਾਸ਼ਟਰੀ ਗਾਣ ਤਾਂ ਆਉਂਦਾ। ਤੇ ਮੈਂ ਤਾਂ ਅੱਜ ਕੱਲ੍ਹ ਦੇ ਜਵਾਕਾਂ ਨੂੰ ਵੀ ਇਹੀ ਗੱਲ ਕਹਿਣੀ ਚਾਹੁੰਦਾ, ਜੇ ਤੁਹਾਡੇ ਮਾਂ ਪਿਓ ਕਹਿੰਦੇ ਆ ਨਾ ਪੜ੍ਹਨ ਨੂੰ ਤਾਂ ਪੜ੍ਹ ਲਓ, ਪੜ੍ਹ ਲਓ ਭਰਾਓ, ਕਿਉਂਕਿ ਬੰਦਾ ਲੈ ਦੇ ਕੇ ਵੱਡੇ ਅਹੁਦੇ ਤੇ ਤਾਂ ਪਹੁੰਚ ਸਕਦਾ, ਪਰ ਉਹਨੂੰ ਅਕਲ ਤੇ ਉਹਨੂੰ ਸਮਝ ਸਕੂਲ ਗਏ ਬਿਨਾਂ ਬਿਲਕੁਲ ਨਹੀਂ ਆਉਣੀ। ਤੁਹਾਨੂੰ ਨਹੀਂ ਲੱਗਦਾ ਇਹਨਾਂ ਦੀ ਇਹ ਹਰਕਤ ਤੋਂ ਬਾਅਦ ਇਹਨਾਂ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਆ ਜਾਂ ਇਸ ਮੁੱਦੇ ਤੇ ਕੁਝ ਖਾਸ ਗੱਲਬਾਤ ਹੋਣੀ ਚਾਹੀਦੀ ਆ?
शाबाश बेटा, बहुत बढ़िया मुन्ना।
ਇਹ ਵੀਡੀਓ ਸੀ ਜਿਹੜੀ ਮੈਨੂੰ ਲੱਗਿਆ ਕਿ ਤੁਹਾਡੇ ਨਾਲ ਸਾਂਝੀ ਕਰਕੇ ਇਹਦੇ ਉੱਪਰ ਕੋਈ ਗੱਲਬਾਤ ਕਰਨੀ ਚਾਹੀਦੀ ਆ। ਕਿਸੇ ਹੋਰ ਨੇ ਤਾਂ ਆਵਾਜ਼ ਮੇਰੇ ਹਿਸਾਬ ਨਾਲ ਚੱਕੀ ਨਹੀਂ, ਤੇ ਗੱਲ ਜ਼ਰੂਰ ਕਰਨੀ ਚਾਹੀਦੀ ਆ, ਆਪਾਂ ਨੂੰ ਬੋਲਣਾ ਚਾਹੀਦਾ। ਤੇ ਜੋ ਮੈਨੂੰ ਸਹੀ ਲੱਗਿਆ ਮੈਂ ਆਪਦਾ ਬੋਲਿਆ ਕੀਤਾ। ਜੇ ਤੁਹਾਨੂੰ ਸਹੀ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਜੇ ਤੁਹਾਨੂੰ ਮੇਰੀ ਗੱਲ ਸਹੀ ਨਹੀਂ ਲੱਗੀ ਤਾਂ ਇਹ ਤੁਹਾਡੀ ਆਪਣੀ ਸੋਚ ਆ, ਆਪਾਂ ਤੁਹਾਡੇ ਬਾਰੇ ਕੁਝ ਨਹੀਂ ਕਹਿ ਸਕਦੇ। ਤੇ ਚਲੋ ਜ਼ਿਆਦਾ ਟਾਈਮ ਨਾ ਲੈਂਦੇ, ਵੀਡੀਓ ਨੂੰ ਆਪਾਂ ਇੱਥੇ ਸਮਾਪਤ ਕਰਦੇ ਹਾਂ ਤੇ ਮਿਲਾਂਗੇ ਕਦੇ ਕਿਸੇ ਹੋਰ ਵੀਡੀਓ ਦੇ ਵਿੱਚ। ਜਦ ਤੱਕ ਲਈ ਸਤਿ ਸ੍ਰੀ ਅਕਾਲ।